ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਂਜੀ, ਲੈ ਕੇ ਆਏ ਵੀਡੀਓ kabaddi tournament final result, ਜੋ ਕਿ ਕੱਲ ਬਾਰਾਂ ਮਾਰਚ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਤੇ ਜੋ ਗੱਲ ਕਰਦੇ ਆ ਫਾਈਨਲ ਰਿਜ਼ਲਟ ਦੀ, ਪਹਿਲਾਂ ਗੱਲ ਕਰਾਂਗੇ ਖੇੜੀ ਝਮੇੜੀ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਹੱਤਰ ਹਜ਼ਾਰ ਤੇ ਦੂਜਾ ਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਐਲਈਡੀਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਟੂਸੇ ਤੇ ਘਲੋਟੀ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਟੂਸੇ ਦੇ ਨੰਬਰ ਰਹੇ ਸਤਾਰਾਂ ਤੇ ਘਲੋਟੀ ਦੇ ਨੰਬਰ ਰਹੇ ਸਾਢੇ ਉੱਨੀ। ਇਹਦੇ ਵਿੱਚੋਂ ਘਲੋਟੀ ਫਸਟ ਤੇ ਟੂਸੇ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਤੇਜੀ ਕੈਂਟ, ਦਸ ਕਬੱਡੀਆਂ ਪਾ ਕੇ ਸੱਤ ਨੰਬਰ ਲੈਤੇ ਤੇ ਬੈਸਟ ਜਾਫੀ ਬਣੇਗਾ ਸੁੱਖਾ ਘਲੋਟੀ ਵਾਲਾ, ਛੇ ਟੱਚ ਲੈ ਕੇ ਚਾਰ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਮਜਾਰਾ ਰਾਜਾ ਸਾਹਿਬ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਿਆਸੀ ਹਜ਼ਾਰ ਤੇ ਦੂਜਾ ਨਾਮ ਇਕਹੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਚੱਕ ਦੇਸ ਰਾਜ ਤੇ ਮਾਲਾ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਮਾਲਾ ਦੇ ਨੰਬਰ ਰਹੇ ਉੱਨੀ ਤੇ ਚੱਕ ਦੇਸ ਰਾਜ ਦੇ ਨੰਬਰ ਰਹੇ ਸਾਢੇ ਇੱਕੀ। ਇਹਦੇ ਵਿੱਚੋਂ ਚੱਕ ਦੇਸ ਰਾਜ ਫਸਟ ਤੇ ਮਾਲਾ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣਿਆਗਾ ਸਰਨਾ ਸੰਧੂ ਚੱਠੇ ਵਾਲਾ, ਗਿਆਰਾਂ ਕਬੱਡੀਆਂ ਪਾ ਕੇ ਅੱਠ ਨੰਬਰ ਲੈਤੇ। ਬੈਸਟ ਜਾਫੀ ਬਣੇਗਾ ਗੱਗੀ ਚੱਕ ਦੇਸ ਰਾਜ ਵਾਲਾ, ਗਿਆਰਾਂ ਟੱਚ ਲੈ ਕੇ ਛੇ ਜੱਫੇ ਲਾਏ। ਅੱਗੇ ਗੱਲ ਕਰਦੇ ਖੋਜਕੀਪਰ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਫਗਵਾੜਾ ਤੇ ਜਲੰਧਰ ਦੀਆਂ ਟੀਮਾਂ ਦੇ ਵਿਚਕਾਰ। ਜਲੰਧਰ ਦੇ ਨੰਬਰ ਰਹੇ ਵੀਹ ਤੇ ਫਗਵਾੜਾ ਦੇ ਨੰਬਰ ਰਹੇ ਸਾਢੇ ਛੱਬੀ। ਇਹਦੇ ਵਿੱਚੋਂ ਫਗਵਾੜਾ ਫਸਟ ਤੇ ਜਲੰਧਰ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਗੱਗੂ ਤੰਗਵਾਲੀ, ਚੌਦਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਲੈਤੇ। ਤੇ ਇੱਥੋਂ ਬੈਸਟ ਜਾਫੀ ਬਣੇਗਾ ਰੌਲੀ ਵਾਲਾ ਮੀਤਾ, ਪੰਜ ਟੱਚ ਲੈ ਕੇ ਚਾਰ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਪੰਨਵਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਇੱਥੇ ਮੇਜਰ ਲੀਗ ਦੇ ਮੈਚ ਕਰਵਾਏ ਗਏ ਸਨ। ਇੱਥੇ ਪਹਿਲਾ ਨਾਮ ਢਾਈ ਲੱਖ ਤੇ ਦੂਜਾ ਨਾਮ ਦੋ ਲੱਖ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਗੁਰਦਾਸਪੁਰ ਲਾਇਨ ਤੇ ਸ਼ਾਹਕੋਟ ਲਾਇਨ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਸ਼ਾਹਕੋਟ ਲਾਇਨ ਦੇ ਨੰਬਰ ਰਹੇ ਸੈਂਤੀ ਤੇ ਗੁਰਦਾਸਪੁਰ ਲਾਇਨ ਦੇ ਨੰਬਰ ਰਹੇ ਸਾਢੇ ਤੇਤੀ। ਇਹਦੇ ਵਿੱਚੋਂ ਗੁਰਦਾਸਪੁਰ ਲਾਇਨ ਸੈਕੰਡ ਤੇ ਸ਼ਾਹਕੋਟ ਫਸਟ, ਤੇ ਸ਼ਾਹਕੋਟ ਮੇਜਰ ਲੀਗ ਦੇ ਪੂਰੇ ਸੀਜ਼ਨ ਦੀ ਚੈਂਪੀਅਨ ਟੀਮ ਬਣੀ ਹੈਗੀ। ਤੇ ਇੱਥੋਂ ਬੈਸਟ ਜਾਫੀ ਬਣੇਗਾ ਬਿੱਲਾ ਢੋਡੇ ਵਾਲਾ, ਤੇਰਾਂ ਟੱਚ ਲੈ ਕੇ ਛੇ ਜੱਫੇ ਲਾਏ ਤੇ ਬੈਸਟ ਰੇਡਰ ਬਣੇਗਾ ਭੂਰੀਆ ਸੀਸਰ, ਚੌਦਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਹਾਂ Lohara Kabaddi Tournament ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇੱਕ ਲੱਖ ਇੱਕੀ ਹਜ਼ਾਰ ਤੇ ਦੂਜਾ ਨਾਮ ਛਿਆਸੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਮਈਆਂਵਾਲ ਤੇ ਬੁੱਟਰ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਮਈਆਂਵਾਲ ਦੇ ਨੰਬਰ ਰਹੇ ਸਾਢੇ ਦਸ ਤੇ ਬੁੱਟਰਾਂ ਦੇ ਨੰਬਰ ਰਹੇ ਪੰਦਰਾਂ। ਇਹਦੇ ਵਿੱਚੋਂ ਬੁੱਟਰ ਫਸਟ ਤੇ ਮਈਆਂਵਾਲਾ ਸੈਕੰਡ। ਤੇ ਇੱਥੋਂ ਬੈਸਟ ਜਾਫੀ ਬਣੇਗਾ ਸ਼ੀਲੂ ਹਰਿਆਣੇ ਵਾਲਾ, ਗਿਆਰਾਂ ਟੱਚ ਲੈ ਕੇ ਚਾਰ ਜੱਫੇ ਲਾਏ ਤੇ ਬੈਸਟ ਰੇਡਰ ਬਣੇ ਹੈਗੇ ਕਰਨ ਦਿਆਲਪੁਰ ਤੇ ਬਲਕਰਨ ਕਲਿਆਣ ਸੁੱਖੇ ਵਾਲਾ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਹਾਂਜੀ, ਇਹ ਸੀ ਵੀਡੀਓ ਬਾਰਾਂ ਮਾਰਚ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।